ਸੜਕ ਕਿਨਾਰੇ ਖੜੇ ਅੰਮ੍ਰਿਤਧਾਰੀ ਬਜ਼ੁਰਗ ਨੂੰ ਲਿਫਟ ਮੰਗਣੀ ਇਸ ਕਦਰ ਮਹਿੰਗੀ ਪੈ ਗਈ ਕਿ ਸਕੂਟਰੀ ਤੇ ਜਾ ਰਹੇ ਥਾਣੇਦਾਰ ਨੇ ਅੰਮ੍ਰਿਤਧਾਰੀ ਬਜ਼ੁਰਗ ਦੀ ਕੁੱਟਮਾਰ ਕੀਤੀ। ਕੁੱਟਮਾਰ ਕਰਦੇ ਹੋਏ ਉਸ ਦੀ ਦਸਤਾਰ ਵੀ ਉਤਰ ਗਈ, ਜਿਸ ਤੋਂ ਬਾਅਦ ਉੱਥੇ ਲੋਕ ਇਕੱਠੇ ਹੋ ਗਏ ਤੇ ਇਹ ਸਾਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਸਕੂਟਰੀ ਸਵਾਰ ਸਾਬਕਾ ਪੁਲਿਸ ਇੰਸਪੈਕਟਰ ਸੀ। ਸਭ ਤੋਂ ਪਹਿਲਾਂ ਨਜ਼ਰ ਵੀਡੀਓ ਤੇ ਮਾਰਦੇ ਹਾਂ। ਥਾਣਾ ਆਦਮਪੁਰ ਅਧੀਨ ਆਉਂਦੇ ਪਿੰਡ ਕਪੂਰ ਕਠਾਰ ਚੌਂਕ ਦੇ ਵਿੱਚ ਇਹ ਮਾਮਲਾ ਸਾਹਮਣੇ ਆਇਆ, ਜਿੱਥੇ ਅੰਮ੍ਰਿਤਧਾਰੀ ਬਜ਼ੁਰਗ ਵੱਲੋਂ ਲਿਫਟ ਮੰਗੀ ਜਾ ਰਹੀ ਸੀ ਤਾਂ ਸਾਬਕਾ ਪੁਲਿਸ ਇੰਸਪੈਕਟਰ ਨੇ ਉਸ ਦੇ ਨਾਲ ਕੁੱਟਮਾਰ ਕੀਤੀ। ਇਸ ਸੰਬੰਧੀ ਥਾਣਾ ਆਦਮਪੁਰ ਵਿਖੇ ਕੁੱਟਮਾਰ ਕਰਨ ਦੀ ਸ਼ਿਕਾਇਤ ਦੇਣ ਦੇ ਵਾਸਤੇ ਬਜ਼ੁਰਗ ਜਗਦੇਵ ਸਿੰਘ ਵਾਸੀ ਬਡਾਲਾ ਮਾਹੀ ਪਹੁੰਚੇ। ਉਸਨੇ ਸਾਰੀ ਹੱਡਬੀਤੀ ਸੁਣਾਈ ਕਿ ਕਿਵੇਂ ਚੌਂਕ ਦੇ ਵਿੱਚ ਉਤਰਿਆ ਤੇ ਆਪਣੇ ਘਰ ਜਾਣ ਵਾਸਤੇ ਉਸਨੇ ਲਿਫਟ ਮੰਗੀ ਸੀ। ਉਸ ਨੂੰ ਨਹੀਂ ਪਤਾ ਸੀ ਕਿ ਇਹ ਅ, ਪੁਲਿਸ ਦੇ ਵਿੱਚ ਸਾਬਕਾ ਇੰਸਪੈਕਟਰ ਹੈ।
ਸਾਧਨ ਦੇਖਿਆ ਵੀ ਜਿਹਦੇ ਵਿੱਚ ਮੈਂ ਆਪਣੇ ਪਿੰਡ ਤੇ ਪਹੁੰਚ ਸਕਾਂ। ਮੈਂ ਦੋ ਤਿੰਨ ਸਕੂਟਰ ਮੋਟਰਸਾਈਕਲ ਨੂੰ ਹੱਥ ਦਿੱਤਾ, ਕਿਸੇ ਨੇ ਰੋਕਿਆ ਨਹੀਂ ਤੇ ਉਹ ਲੰਘ ਗਏ। ਤੇ ਇਹ ਸ- ਜਿਹੜਾ ਜਿਹਨਾਂ ਮੇਰਾ ਝਗੜਾ ਹੋਇਆ ਆ, ਮੈਂ ਇਹਨਾਂ ਨੂੰ ਮੂਹਰੇ ਰੋਕਣ ਦੀ ਕੋਸ਼ਿਸ਼ ਕੀਤੀ। ਮੈਂ ਹੈਲੋ ਕਹਿ ਹੈਲੋ ਕਹਿ ਤਾ, ਹੈਲੋ ਹੈਲੋ, ਇੱਕ ਮਿੰਟ ਮੈਨੂੰ ਵੀ ਲੈ ਚਲੋ। ਉਹਨੇ ਉਹ ਕਹਿੰਦਾ ਹੈਲੋ ਕੀ ਹੁੰਦੀ ਆ? ਉਹ ਰੋਕਦਾ ਗਿਆ, ਰੋਕਦਾ ਗਿਆ, ਵਾ ਕਹਿੰਦਾ ਹੋਲ ਹੈਲੋ ਕੀ ਹੁੰਦੀ ਆ? ਮੈਂ ਕਿਹਾ ਵੀ ਮੈਨੂੰ ਨਹੀਂ ਪਤਾ ਵੀ ਕੀ ਹੁੰਦੀ ਆ, ਮੈਂ ਤਾਂ ਵੀ ਤੁਹਾਨੂੰ ਬੁਲਾਇਆ ਵੀ ਇਸ ਕਰਕੇ ਵੀ ਚਲੋ ਬੁਲਾਉਣਾ ਬੰਦਾ ਤਰੀਕਾ ਹੁੰਦਾ ਇਸ ਲਈ ਬੁਲਾਉਣ ਦਾ। ਜੇ ਮੈਨੂੰ ਬੁਲਾਇਆ ਤੁਹਾਨੂੰ ਤੁਹਾਨੂੰ ਨਹੀਂ ਚੰਗੀ ਲੱਗੀ ਗਾਲੀ, ਤੁਹਾਨੂੰ ਕਹਿੰਦਾ ਮੈਂ ਤੈਨੂੰ ਗਾਲੀ ਕੱਢੀ ਤੂੰ ਤਾਂ ਇਹ। ਮੈਂ ਕਿਹਾ ਮੈਂ ਗਾਲੀ ਨਹੀਂ ਕੱਢੀ, ਤੁਸੀਂ ਮੈਨੂੰ ਐਵੇਂ ਨਾ ਉਹ ਤੇ ਮੈਂ ਜਾਂ ਤੇ ਤੁਹਾਨੂੰ ਕਹਿੰਦਾ ਤੈਨੂੰ ਪਤਾ ਵਾ ਮੈਂ ਕੌਣ ਆ? ਮੈਂ ਕਿਹਾ ਮੈਨੂੰ ਪਤਾ ਨਹੀਂ ਕੋਈ ਤੁਸੀਂ ਕੌਣ ਆ। ਕਹਿੰਦਾ ਮੈਂ ਥਾਣੇਦਾਰ ਫਲਾਨਾ ਆ, ਐਸ ਵਿੱਚ ਦਾ ਗਿਆ। ਮੈਂ ਕਿਹਾ ਵੀ ਚਲੋ ਠੀਕ ਆ, ਤੁਸੀਂ ਤੁਹਾਡੀ ਤੁਹਾਡੀ ਵਰਦੀ ਸਾਦੀ ਆ, ਮੈਨੂੰ ਕੀ ਪਤਾ ਵੀ ਕੌਣ ਆ ਤੁਸੀਂ ਹੋ। ਤੇ ਮੈਂ ਤਾਂ ਆਪਾਂ ਜਦੋਂ ਵੀ ਜਦ ਆਮ ਲੋਕੀ ਜਾਂਦੇ ਉਹਨਾਂ ਵਾਸਤੇ ਉਹਨਾਂ ਨੂੰ ਸਾਂਝਾ ਵੀ ਕੋਈ ਬੰਦਾ ਆਪਣਾ ਹੀ ਇੱਦਾਂ ਦਾ ਹੈਗਾ ਵੀ ਮੈਨੂੰ ਜੇ ਬਿਠਾ ਕੇ ਲੈ ਜਾਊਗਾ। ਹੁਣ ਕਹਿੰਦਾ ਤੇਰਾ ਪਿੰਡ ਕਿਹੜਾ ਆ? ਮੈਂ ਕਿਹਾ ਪਿੰਡ ਪਰ ਬਡਾਲਾ ਨਹੀਂ ਆ। ਉਹ ਧੱਕਾ ਮਾਰਿਆ ਮੈਨੂੰ, ਉਹ ਚੱਕ ਕੇ ਮਾਰਿਆ, ਮੇਰੀ ਪੱਗ ਲੈ ਗਈ। ਮੈਂ ਉੱਠਿਆ, ਉੱਠਦੇ ਤਿੰਨ ਚਾਰ ਥੱਪੜ ਉਹਨੇ ਮੇਰੇ ਮਾਰਤੇ। ਬਸ ਮਾਰ ਕੇ ਤੇ ਚਲੋ ਬੰਦੇ ਬੰਦੇ ਇਕੱਠੇ ਹੋਏ ਤੇ ਉਹ ਸਕੂਟੀ ਚੱਕ ਕੇ ਦੌੜ ਗਿਆ।
ਉਹਦਾ ਬਾਬਾ ਜੀ ਕੋਈ ਨਾਮ ਪਤਾ ਲੱਗਾ, ਕੀ ਨਾਮ ਸੀਗਾ ਉਹਦਾ?
ਉਹਦਾ ਨਾਂ ਤਾਂ ਬਲਜਿੰਦਰ ਬਲਜਿੰਦਰ ਭਲਵਾਨ ਕਰਕੇ ਕਹਿੰਦੇ ਜੀ ਉਹਨੂੰ, ਲੰਮੇ ਕਾਣੇ ਦਾ ਪਿੰਡ ਉਹਦਾ।
ਚਲੋ, ਤੁਸੀਂ ਕਿੱਥੋਂ ਆ ਰਹੇ ਸੀ?
ਮੈਂ jalandhar ਤੋਂ ਆਇਆ ਸੀਗਾ, ਆਪਣੇ ਘਰ ਪਿੰਡ ਨੂੰ ਜਾਣਾ ਸੀਗਾ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜਗਦੇਵ ਸਿੰਘ ਹੈ, ਬਡਾਲਾ ਮਾਹੀ ਪਿੰਡ ਮੇਰਾ।
ਬਜ਼ੁਰਗ ਦੇ ਬਿਆਨਾਂ ਦੇ ਮੁਤਾਬਿਕ ਉਸ ਦਾ ਕਹਿਣਾ ਹੈ ਕਿ ਉਸ ਨੇ ਕੁਝ ਵੀ ਗਲਤ ਨਹੀਂ ਬੋਲਿਆ, ਸਿਰਫ ਲਿਫਟ ਹੀ ਮੰਗੀ ਸੀ। ਇਸੇ ਗੱਲ ਨੂੰ ਲੈ ਕੇ ਉਸ ਦੇ ਨਾਲ ਇਸ ਤਰੀਕੇ ਦੇ ਨਾਲ ਕੁੱਟਮਾਰ ਕੀਤੀ ਤੇ ਹੁਣ ਇਨਸਾਫ ਦੀ ਮੰਗ ਕੀਤੀ ਹੈ। ਤਾਂ ਦੇਖਣਾ ਹੋਵੇਗਾ ਕਿ ਜਿਸ ਵਿਅਕਤੀ ਤੇ ਇਲਜ਼ਾਮ ਲੱਗੇ ਨੇ ਕਿ ਉਸ ਦਾ ਕੋਈ ਬਿਆਨ ਸਾਹਮਣੇ ਆਉਂਦਾ ਹੈ ਜਾਂ ਫਿਰ ਨਹੀਂ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।